ਪਿਛਲੇ 4 ਦਹਾਕਿਆਂ ਤੋਂ ਫਿਲਮ ਇੰਡਸਟਰੀ ਵਿੱਚ ਸੁਪਰਸਟਾਰ ਵਜੋਂ ਜਾਣੇ ਜਾਂਦੇ ਅਦਾਕਾਰ Guggu Gill ਨੇ ਆਪਣਾ ਜਨਮਦਿਨ ਵਿਲੱਖਣ ਤਰੀਕੇ ਨਾਲ ਮਨਾਇਆ। ਹਜ਼ਾਰਾਂ ਪ੍ਰਸ਼ੰਸਕਾਂ ਦੀ ਹਾਜ਼ਰੀ ਵਿੱਚ ਉਨ੍ਹਾਂ ਫੁੱਲ ਅਤੇ ਫਲਦਾਰ ਬੂਟੇ ਲਾ ਕੇ ਪ੍ਰਦੂਸ਼ਣ ਖਤਮ ਕਰਨ ਅਤੇ ਵੱਧ ਤੋਂ ਵੱਧ ਰੁੱਖ ਲਾਉਣ ਦਾ ਸੁਨੇਹਾ ਦਿੱਤਾ। ਪਹਿਲਾਂ ਉਨ੍ਹਾਂ ਵੱਖ-ਵੱਖ ਥਾਵਾਂ ਤੋਂ ਪੁੱਜੇ ਪ੍ਰਸ਼ੰਸਕਾਂ ਤੋਂ ਵਧਾਈਆਂ ਕਬੂਲ ਕੀਤੀਆਂ ਅਤੇ ਕੇਕ ਵੀ ਕੱਟਿਆ। 40 ਸਾਲ ਪਹਿਲਾਂ ਪੰਜਾਬੀ ਅਤੇ ਹਰਿਆਣਵੀ ਫਿਲਮ ਨਾਲ ਆਪਣਾ ਕੈਰੀਅਰ ਸ਼ੁਰੂ ਕਰਨ ਵਾਲੇ ਅਤੇ 100 ਦੇ ਕਰੀਬ ਫਿਲਮਾਂ ਵਿੱਚ ਧਾਕ ਜਮਾ ਚੁੱਕੇ ਪੰਜਾਬੀ ਨੌਜਵਾਨਾਂ ਦੇ ਸਭ ਤੋਂ ਲੋਕਪ੍ਰਿਆ ਕਲਾਕਾਰ Guggu Gill ਕਲਾ ਖੇਤਰ ਤੋਂ ਬਿਨਾਂ ਵੱਖ-ਵੱਖ ਸਮਾਜਿਕ ਗਤੀਆਂ ਨਾਲ ਜੁੜੇ ਹੋਏ ਹਨ। ਅੱਜ ਉਹਨਾਂ ਦੇ ਜਨਮਦਿਨ ਮੌਕੇ ਹਜ਼ਾਰਾਂ ਪ੍ਰਸ਼ੰਸਕਾਂ ਨੇ ਪਿੰਡ ਮਾਹਣੀ ਖੇੜਾ ਵਿਖੇ ਪੁੱਜ ਕੇ ਵਧਾਈਆਂ ਦਿੱਤੀਆਂ। ਇਸ ਮੌਕੇ ਉਹਨਾਂ ਕੇਕ ਕੱਟ ਕੇ ਆਪਣੇ ਜਨਮਦਿਨ ਦੀ ਖੁਸ਼ੀ ਸਾਂਝੀ ਕੀਤੀ। ਇਸ ਮੌਕੇ ਆਪਣੇ ਬਚਪਨ ਦੇ ਮਿੱਤਰ ਡਾਕਟਰ ਸੁਖਦੇਵ ਸਿੰਘ ਲੁਧਿਆਣਾ ਨਾਲ ਮਿਲ ਕੇ ਉਹਨਾਂ ਆਪਣੇ ਜਨਮਦਿਨ ਮੌਕੇ ਉਹਨਾਂ ਸਮੂਹ ਪ੍ਰਸ਼ੰਸਕਾਂ ਅਤੇ ਦੇਸ਼ਵਾਸੀਆਂ ਨੂੰ ਰੁੱਖ ਲਾਉਣ ਤੇ ਪ੍ਰਦੂਸ਼ਣ ਖਤਮ ਕਰਨ ਦੀ ਮੁਹਿੰਮ ਤੇਜ਼ ਕਰਨ ਦਾ ਸੱਦਾ ਦਿੱਤਾ। ਇਸ ਮੌਕੇ ਉਹਨਾਂ ਨੇ ਪਿੰਡ ਮਾਹਣੀ ਖੇੜਾ ਵਿਖੇ ਫਲਦਾਰ ਅਤੇ ਫੁੱਲਦਾਰ ਬੂਟੇ ਵੀ ਲਾਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਦਾਕਾਰ Guggu Gill ਨੇ ਸਾਰੇ ਹਾਜ਼ਰ ਲੋਕਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਅੱਜ ਬੂਟੇ ਲਾਉਣ ਦਾ ਮੰਤਵ ਆਉਣ ਵਾਲੀ ਪੀੜ੍ਹੀ ਨੂੰ ਸੁਨੇਹਾ ਦੇਣਾ ਹੈ ਕਿ ਵੱਧ ਤੋਂ ਵੱਧ ਰੁੱਖ ਲਾ ਕੇ ਆਉਣ ਵਾਲੀ ਪੀੜ੍ਹੀ ਨੂੰ ਸਾਫ਼ ਸੁਥਰਾ ਅਤੇ ਪ੍ਰਦੂਸ਼ਣ ਰਹਿਤ ਵਾਤਾਵਰਣ ਦਿੱਤਾ ਜਾ ਸਕੇ। ਡਾਕਟਰ ਸੁਖਦੇਵ ਸਿੰਘ ਲੁਧਿਆਣਾ ਨੇ Guggu Gill ਨੂੰ ਜਨਮਦਿਨ ਦੀ ਵਧਾਈ ਦਿੰਦਿਆਂ ਕਿਹਾ ਕਿ ਉਹਨਾਂ ਦਾ ਮੰਤਵ ਲੋਕਾਂ ਨੂੰ ਵਾਤਾਵਰਣ ਪ੍ਰਤੀ ਚੰਗਾ ਸੁਨੇਹਾ ਦੇਣਾ ਹੈ। ਗਿੱਦੜਬਾਹਾ ਤੋਂ RB Live Media ਲਈ ਸ਼ਕਤੀ ਜਿੰਦਲ ਦੀ ਰਿਪੋਰਟ।
ਜੀ ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਮੁਬਾਰਕਾਂ ਜੀ। ਤੇ ਅੱਜ ਤੁਹਾਡਾ ਜਨਮ ਦਿਨ ਜਿਹੜੇ ਤੁਹਾਡੇ ਦੋਸਤ ਨੇ ਡਾਕਟਰ ਸਾਹਿਬ ਤੇ ਸਾਰੇ ਇਹ ਆਪਣਾ ਬੂਟੇ ਲਾ ਕੇ ਮਨਾ ਰਹੇ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਤੁਸੀਂ ਸਾਰੇ ਇੱਥੇ ਆਏ ਮੈਨੂੰ ਮੁਬਾਰਕਬਾਦ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹਰ ਸਾਲ ਦੀ ਤਰ੍ਹਾਂ ਤੁਸੀਂ ਮੇਰਾ ਹੌਸਲਾ ਵਧਾਇਆ। ਔਰ ਅੱਜ ਖਾਸ ਤੌਰ ਤੇ ਅਸੀਂ ਇਹ ਪ੍ਰੋਗਰਾਮ ਬਣਾਇਆ ਸੀ, ਮੇਰੇ ਪਿਆਰੇ ਦੋਸਤ ਡਾਕਟਰ ਸੁਖਦੇਵ ਸਿੰਘ ਹੋਰਾਂ ਨੇ ਬੂਟੇ ਲਿਆਂਦੇ ਲੁਧਿਆਣੇ ਤੋਂ, ਤੇ ਅਸੀਂ ਸੋਚਿਆ ਵੀ ਕਿਉਂ ਨਾ ਜਨਮ ਦਿਨ ਵਾਲੇ ਦਿਨ ਇਹ ਬੂਟੇ ਲਾਈਏ, ਇੱਕ ਚੰਗਾ ਸੁਨੇਹਾ ਜਾਵੇ ਸਾਡੇ ਯੰਗਸਟਰ ਵਾਸਤੇ ਕਿ ਬੂਟੇ ਲਾਉਣੇ ਚਾਹੀਦੇ ਹੈ ਤਾਂ ਕਿ ਆਪਣੀ ਆਬੋ ਹਵਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਅੱਛੀ ਕਰ ਸਕੀਏ। ਤੇ ਕੋਸ਼ਿਸ਼ ਕਰੋ ਸਾਰੇ ਕੁਛ ਨਾ ਕੁਛ ਚੰਗਿਆਈ ਵਾਲੇ ਪਾਸੇ ਕੋਈ ਨਾ ਕੋਈ ਆਪਣਾ ਆਪਣਾ ਯੋਗਦਾਨ ਪਾਈਏ ਆਪਾਂ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਠੀਕ ਹੈ। ਡਾਕਟਰ ਸਾਹਿਬ, ਤਾਲੁਕਾਤ ਨੇ ਬਚਪਨ ਤੋਂ ਭਰਾਵਾਂ ਵਰਗਾ ਹੀ ਪਿਆਰ ਹੈ।
ਨਹੀਂ, ਮੇਰੇ ਤਾਂ ਬਹੁਤ ਹੀ ਸਤਿਕਾਰਯੋਗ ਬਾਈ ਜੀ ਵੱਡੇ ਭਰਾ ਹੈ। ਪਹਿਲਾਂ ਤਾਂ ਇਹਨਾਂ ਨੂੰ ਅੱਜ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਇਹਨਾਂ ਨੂੰ ਤੰਦਰੁਸਤੀਆਂ, ਸਿਹਤਯਾਬੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਤੇ ਬਾਈ ਜੀ ਇਹਨਾਂ ਦਾ ਪਿਆਰ ਹੈ। ਅਸੀਂ ਅੱਜ ਸੋਚਿਆ, ਪਲਾਨਿੰਗ ਕੀਤੀ ਵੀ ਇੱਕ ਵਧੀਆ ਮੈਸੇਜ ਜਾਵੇ ਸਮਾਜ ਦੇ ਵਿੱਚ, ਕਿਉਂਕਿ ਜਿਹੜੇ ਸਾਡੀ ਪ੍ਰਦੂਸ਼ਣ ਹੈ ਜਾਂ ਜੋ ਹਾਲਾਤ ਹੈਗੇ ਹੈ, ਪੇੜ ਅਸੀਂ ਕੱਟ ਲਏ, ਲਾਇਆ ਹੈ ਨਹੀਂ ਕੋਈ, ਤਾਂ ਅੱਜ ਪੇੜ ਲਾ ਕੇ ਬਾਈ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਵੀ ਹੈ ਵੀ ਵੱਧ ਤੋਂ ਵੱਧ ਪੇੜ ਲਾਈਏ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਆਪਣੀਆਂ ਉਹ ਸੁਰੱਖਿਅਤ ਰਹਿਣ ਤੇ ਵਾਤਾਵਰਨ ਸਾਫ਼ ਹੋਵੇ।
ਸਾਫ ਸੁਥਰੇ ਵਾਤਾਵਰਨ 'ਚ ਆਪਣੇ ਬੱਚੇ ਸਾਹ ਲੈ ਸਕਣ।
ਧੰਨਵਾਦ।
ਜੀ।